ਪੰਜਾਬ ਦੇ ਕਿਸਾਨ ਲਈ ਝੋਨਾ ਜਿਹੜਾ ਹੈ ਉਹ ਇੱਕ ਅਹਿਮ ਫਸਲ ਵਜੋਂ ਜਾਣਿਆ ਜਾਂਦਾ। ਸੋ ਸਾਰੇ ਪੰਜਾਬ ਦੇ ਜਿਹੜੇ ਕਿਸਾਨ ਆ, ਉਹਨਾਂ ਲਈ ਡੇਟਾਂ ਵੀ ਜਿਹੜੀਆਂ ਸਰਕਾਰ ਨੇ ਉਹ ਜਾਰੀ ਕਰ ਦਿੱਤੀਆਂ, ਜਿਨ੍ਹਾਂ ਤੋਂ ਕਿਸਾਨ ਭਲੀ ਭਾਂਤ ਜਾਣੂ ਹੈਗੇ ਆ। ਸੋ ਪਨੀਰੀ ਦੀ ਜਿਹੜੀ ਤਿਆਰੀ ਆ, ਉਹ ਕਿਸਾਨ ਵੀਰ ਜਾਣਦੇ ਵੀ ਆ ਕਿ ਚੰਗੀ ਤਰ੍ਹਾਂ ਵਹਾਈ ਕਰਕੇ, ਉਹਨੂੰ ਸੁਹਾਗਾ ਮਾਰ ਕੇ ਚੰਗੀ ਤਰ੍ਹਾਂ ਤਿਆਰ ਕਰ ਲਿਆ ਜਾਵੇ ਵੱਟਾਂ ਪਾ ਕੇ। ਉਸ ਤੋਂ ਉਪਰੰਤ ਜਿਵੇਂ ਕਿਸੇ ਵੀ ਤੁਸੀਂ ਆਹ ਡਰੰਮ ਦੇਖ ਰਹੇ ਹੋ, ਡਰੰਮ ਦੇ ਵਿੱਚ ਜਾਂ ਢੋਲ ਦੇ ਵਿੱਚ ਪਾਣੀ ਆਪਾਂ ਭਰ ਲਈਏ। ਜੇ ਪਲਾਸਟਿਕ ਦਾ ਢੋਲ ਹੋਵੇ ਤਾਂ ਜ਼ਿਆਦਾ ਬਿਹਤਰ। ਉਹਦੇ ਵਿੱਚ ਦਵਾਈ ਜਿਵੇਂ ਸਪੈਕਟਸਾਈਕਲੀਨ ਹੋ ਗਿਆ, ਕਾਰਬੋਡਿਜ਼ਮ ਵਗੈਰਾ, ਉਹ ਸਾਨੂੰ ਚੰਗੀ ਤਰ੍ਹਾਂ ਪਹਿਲਾਂ ਪਾਣੀ ਦੇ ਵਿੱਚ ਘੋਲ ਲੈਣੀ ਚਾਹੀਦੀ ਆ ਤਾਂ ਕਿ ਜਿਹੜਾ ਬੀਜ ਆ ਉਹਦੀ ਸੁਧਾਈ ਉਹ ਹੋ ਸਕੇ। ਆ ਤੁਸੀਂ ਦੇਖ ਰਹੇ ਆ ਕਿ ਸਪੈਕਟਸਾਈਕਲੀਨ ਆ ਅਤੇ ਕੁਛ ਕਾਰਬੋਡਿਜ਼ਮ ਜਿਹੜੀ ਦਵਾਈ ਆ, ਉਹ ਪਾ ਕੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਹਨੂੰ ਹਿਲਾ ਲਿਆ ਅਤੇ ਉਸ ਤੋਂ ਉਪਰੰਤ ਜਿਹੜਾ ਬੀਜ ਹੈਗਾ ਉਹ ਅਸੀਂ ਢੋਲ ਦੇ ਵਿੱਚ ਉਹਨੂੰ ਪਾਉਣਾ ਸਟਾਰਟ ਕਰਦੇ ਹਾਂ। ਜਦੋਂ ਅਸੀਂ ਬੀਜ ਢੋਲ ਦੇ ਵਿੱਚ ਪਾਉਂਦੇ ਹਾਂ ਤਾਂ ਜਿਹੜਾ ਕੋਈ ਹਲਕਾ ਦਾਣਾ ਹੈ ਉਹ ਉੱਪਰ ਜ਼ਰੂਰ ਉਹਦੇ ਤਰਦਾ ਹੈ। ਉਸ ਨੂੰ ਹੱਥਾਂ ਦੇ ਨਾਲ ਜਾਂ ਕਿਸੇ ਵੀ ਤਰ੍ਹਾਂ ਉਹਨੂੰ ਬਾਹਰ ਕੱਢ ਦੇਣਾ ਚਾਹੀਦਾ ਤਾਂ ਕਿ ਜਿਹੜਾ ਨਿੱਗਰ ਅਤੇ ਠੋਸ ਬੀਜ ਹੈਗਾ ਉਹਦੀ ਹੀ ਵਰਤੋਂ ਜਿਹੜੀ ਆ ਉਹ ਉਹ ਕਰਨੀ ਚਾਹੀਦੀ ਆ। ਜਿੰਨਾ ਜਿਹੜਾ ਬੀਜ ਆ ਨਿੱਗਰ ਅਤੇ ਠੋਸ ਹੋਵੇਗਾ, ਉਹਦੀ ਜਿਹੜੀ ਜੰਮਣ ਸ਼ਕਤੀ ਆ ਉਹ ਕਾਫੀ ਵੱਧ ਹੁੰਦੀ ਆ। ਅਤੇ ਉਸ ਤੋਂ ਉਪਰੰਤ ਪਨੀਰੀ ਬੀਜਣ ਦਾ ਆਪਣੋ ਆਪਣਾ ਕਿਸਾਨਾਂ ਦਾ ਢੰਗ, ਜਿਵੇਂ ਬੋਰੀ ਦੇ ਵਿੱਚ ਪਾ ਕੇ ਵੀ ਕਿਸਾਨ ਉਹਨੂੰ ਰੱਖ ਲੈਂਦੇ ਆ ਅਤੇ ਕੁਝ ਵੀਰ ਪੱਲੀ ਦੇ ਉੱਤੇ ਵਿਛਾ ਕੇ ਉਹਦੇ ਉੱਤੇ ਬੋਰੀਆਂ ਪਾ ਕੇ ਜਾਂ ਕੁਝ ਹੋਰ ਤਰ੍ਹਾਂ ਜਾ ਕੇ ਹੀਟ ਜਿਹੜੀ ਆ ਉਹ ਪ੍ਰੋਵਾਈਡ ਬੀਜ ਨੂੰ ਹੋਣੀ ਚਾਹੀਦੀ ਆ ਤਾਂ ਕਿ ਉਹ ਜਿਹੜਾ ਇਹ ਬੀਜ ਆ ਉਹ ਪੂਰੀ ਤਰ੍ਹਾਂ ਜੰਮ ਸਕੇ। ਸੋ ਕੁਝ ਅੱਜ ਦੀ ਡੇਟ ਦੇ ਵਿੱਚ ਮਾਰਕੀਟ ਦੇ ਵਿੱਚ ਕੁਝ ਸੀਡ ਪ੍ਰਮੋਟਰ ਵੀ ਹੈਗੇ, ਦਵਾਈਆਂ ਹੈਗੀਆਂ ਜਿਹੜੀਆਂ ਲਾਉਣ ਨਾਲ ਜਿਹੜੀ ਜੰਮਣ ਸ਼ਕਤੀ ਬੀਜ ਦੀ ਹੈਗੀ ਆ ਉਹ ਵੱਧ ਜਾਂਦੀ ਆ। ਉਹ ਵੀ ਜੇ ਲਾ ਲਈ ਜਾਵੇ ਤਾਂ ਬਿਹਤਰ ਹੈਗਾ। ਸੋ ਉਸ ਤੋਂ ਉਪਰੰਤ ਜਿਹੜਾ ਸਟੈਪ ਆ, ਉਹਨੂੰ ਚੰਗੀ ਤਰ੍ਹਾਂ ਅਸੀਂ ਪੱਲੀ ਦੇ ਨਾਲ ਢੱਕ ਦਈਏ ਤਾਂ ਕਿ ਜਿਹੜਾ ਹੀਟ ਆ ਉਹ ਪ੍ਰੋਪਰ ਉਹਦੇ ਵਿੱਚ ਬਣ ਸਕੇ। ਦਿਨ ਦੇ ਵਿੱਚ ਸਵੇਰ, ਦੁਪਹਿਰ ਅਤੇ ਸ਼ਾਮ ਉਹਦੇ ਉੱਤੇ ਪਾਣੀ ਜਿਹੜਾ ਆ ਉਹ ਜ਼ਰੂਰ ਸਾਨੂੰ ਪਾਉਂਦੇ ਰਹਿਣਾ ਚਾਹੀਦਾ ਤਾਂ ਕਿ ਜਿਹੜਾ ਬੀਜ ਹੈਗਾ ਉਹ ਸੁੱਕੇ ਨਾ, ਕਿਉਂਕਿ ਜਿਵੇਂ ਜਿਵੇਂ ਸਿੱਲ ਰਵੇਗੀ ਬੋਰੀ ਦੇ ਵਿੱਚ ਅਤੇ ਉਹਦੇ ਨਾਲ ਫਿਰ ਜਿਹੜਾ ਬੀਜ ਆ ਉਹ ਛੇਤੀ ਅੰਕੁਰਿਤ ਹੁੰਦਾ। ਉਸ ਤੋਂ ਬਾਅਦ ਅਸੀਂ ਜਿਹੜਾ ਤਿਆਰ ਕੀਤਾ ਹੋਇਆ ਖੇਤ ਹੈਗਾ ਆ, ਉਹਦੇ ਵਿੱਚ ਪਾਣੀ ਛੱਡ ਕੇ ਅਤੇ ਕਿਸੇ ਵੀ ਤੰਗਲੀ ਨਾਲ ਜਾਂ ਪੰਜੇ ਨਾਲ ਉਹਨੂੰ ਜੇ ਕਹਿ ਦਈਏ ਇੱਕ ਤਰ੍ਹਾਂ ਦੀ ਉਹ ਵਹਾਈ ਟਾਈਪ ਹੋ ਜਾਂਦਾ। ਅਤੇ ਕੁਝ ਮੇਰੇ ਵੀਰ ਵੀਰ ਜਿਹੜੇ ਹੈਗੇ ਆ, ਉਹ ਸੁੱਕੇ ਦੇ ਵਿੱਚ ਵੀ ਛੱਟਾ ਲਾ ਕੇ ਕੁਝ ਉੱਤੇ ਰੇਤਾ ਵੀ ਪਾ ਦਿੰਦੇ ਆ ਅਤੇ ਉਹ ਵੀ ਬਿਜਾਈ ਜਿਹੜੀ ਕਿ ਉਹ ਵਧੀਆ ਹੈ। ਪਰ ਉਹਦੇ ਵਿੱਚ ਕੀ ਹੈ ਕਿ ਜੇ ਅਸੀਂ ਲੇਜ਼ਰ ਨਾ ਕੀਤਾ ਹੋਵੇ ਤਾਂ ਉਹਦੇ ਵਿੱਚ ਦਿੱਕਤ ਆਉਂਦੀ ਹੈ ਕਿ ਕੋਈ ਜਗ੍ਹਾ ਉੱਚੀ ਨੀਵੀਂ ਰਹਿ ਸਕਦੀ ਆ। ਪਰ ਇਸ ਵਿਧੀ ਨਾਲ ਜਦੋਂ ਅਸੀਂ ਪਾਣੀ ਛੱਡ ਦਿੰਦੇ ਹਾਂ ਤਾਂ ਸਾਨੂੰ ਪਤਾ ਲੱਗ ਜਾਂਦਾ ਕਿਹੜਾ ਏਰੀਆ ਉੱਚਾ ਹੈ ਜਾਂ ਨੀਵਾਂ ਹੈ। ਤਾਂ ਅਸੀਂ ਘਰੇਲੂ ਜਿਹੜਾ ਵੱਟਾਂ ਪਾਉਣ ਵਾਲਾ ਜੰਦਾ ਹੁੰਦਾ, ਉਹਦੇ ਨਾਲ ਅਸੀਂ ਮਿੱਟੀ ਨੂੰ ਉਹਦੀ ਜਿਹੜੀ ਉਹ ਖਿਚਾਈ ਉਹ ਕਰ ਸਕਦੇ ਹਾਂ। ਆ ਇੱਥੇ ਤੁਸੀਂ ਆ ਤੁਹਾਨੂੰ ਦਿਖਾਉਂਦੇ ਹਾਂ ਕਿ ਆਹ ਦੇਖੋ, ਪੰਜੇ ਦੇ ਨਾਲ ਆਪਾਂ ਜਦੋਂ ਖੇਤ ਦੇ ਵਿੱਚ ਇਹਨੂੰ ਘੁਮਾ ਦੇਵਾਂਗੇ ਤਾਂ ਇੱਕ ਤਾਂ ਜਿਹੜਾ ਨਿੱਕਾ ਮੋਟਾ ਕਣਕ ਦਾ ਫੂਸ ਹੈਗਾ ਆ, ਜੜ੍ਹਾਂ ਵਗੈਰਾ ਹੁੰਦੀਆਂ ਨੇ, ਉਹ ਇਕੱਤਰ ਹੋ ਕੇ ਉਹਨੂੰ ਅਸੀਂ ਬਾਹਰ ਕੱਢ ਸਕਦੇ ਹਾਂ। ਅਤੇ ਇਹਦੇ ਨਾਲ ਕੀ ਹੈ ਕਿ ਜਿਹੜੀ ਜ਼ਮੀਨ ਆ ਉਹ ਉਹਦਾ ਜਿਹੜਾ ਇੱਕ ਕਹਿ ਲਈਏ ਵੀ ਤਸੀਰ ਆ, ਉਹ ਵੀ ਇਹ ਬਦਲ ਜਾਂਦੀ ਹੈ ਅਤੇ ਪਲੱਸ ਜਿਹੜੀ ਅਸੀਂ ਉਹਦੇ ਵਿੱਚ ਕੋਈ ਖਾਦ ਵਗੈਰਾ ਜਿਹੜੀਆਂ ਚੀਜ਼ਾਂ ਪਾਉਂਦੇ ਹਾਂ, ਉਹ ਵੀ ਮਿੱਟੀ ਦੇ ਵਿੱਚ ਉਹ ਚੰਗੀ ਤਰ੍ਹਾਂ ਉਹ ਘੁਲ ਜਾਂਦੀਆਂ। ਦੇਖੋ, ਫੂਸ ਜਿਹੜਾ ਹੈ ਉਹ ਮੂਹਰੇ ਮੂਹਰੇ ਇਕੱਠਾ ਹੁੰਦਾ ਅਤੇ ਇਸ ਤਰ੍ਹਾਂ ਜਿਹੜਾ ਵਾਧੂ ਹੈ ਅਤੇ ਸਾਈਡ 'ਤੇ ਜਾ ਕੇ ਉਹ ਫੂਸ ਨੂੰ ਅਸੀਂ ਬਾਹਰ ਕੱਢ ਸਕਦੇ ਹਾਂ। ਸੋ ਉਸ ਤੋਂ ਉਪਰੰਤ ਆ ਦੇਖੋ, ਵੱਟਾਂ ਪਾਉਣ ਵਾਲਾ ਜੰਦਾ ਹੈਗਾ, ਅੱਗੇ ਅੱਗੇ ਚੱਲਦੇ ਜਾਓ ਅਤੇ ਪਿੱਛੇ ਉਹ ਜੰਦੇ ਦੇ ਉੱਤੇ ਕੋਈ ਵੀ ਕੋਈ ਵਜ਼ਨ ਥੋੜ੍ਹਾ ਜਿਹਾ ਰੱਖ ਸਕਦੇ ਹਾਂ ਤਾਂ ਕਿ ਪ੍ਰੋਪਰ ਤਰੀਕੇ ਨਾਲ ਉਹ ਲੱਗ ਸਕੇ। ਆ ਦੇਖੋ, ਅਸੀਂ ਜਿਹੜਾ ਟਰੈਕਟਰ ਆ ਉਹਦੀ ਡਰਾਵਰ ਇਹ ਰੱਖੀ ਹੋਈ ਆ, ਕਾਫੀ ਵਜ਼ਨ ਇਹਦੇ ਨਾਲ ਜਿਹੜਾ ਆ ਉਹ ਹੋ ਜਾਂਦਾ। ਸੋ ਇੱਕਦਮ ਵਧੀਆ ਜਿਵੇਂ ਕੱਦੂ ਕਹਿ ਲਈਏ ਤਾਂ ਉਹ ਕੱਦੂ ਜਿਹੜਾ ਆ ਉਹ ਹੋ ਕੇ ਜਿਹੜਾ ਕਿਆਰਾ ਸਾਡਾ ਉਹ ਬਿਲਕੁਲ ਲੈਵਲ ਹੋ ਜਾਂਦਾ ਅਤੇ ਖਾਦ ਵਗੈਰਾ ਵੀ ਜਿਹੜੀ ਅਸੀਂ ਕੋਈ ਪਾਉਂਦੇ ਹਾਂ ਉਹ ਵੀ ਪੂਰੀ ਤਰ੍ਹਾਂ ਉਹਦੇ ਵਿੱਚ ਘੁਲ ਮਿਲ ਕੇ ਤਿਆਰ ਹੋ ਜਾਂਦੀ ਹੈ। ਸੋ ਜਿਹੜਾ ਖੇਤ ਆ ਉਹਨੂੰ ਇੱਕੋ ਵਾਰ ਤਿਆਰ ਕਰਕੇ ਉਹਦੀਆਂ ਮਿਣਤੀ ਵਗੈਰਾ ਕਰਕੇ ਕਿ ਕਿੰਨਾ ਬੀਜ ਜਿਹੜਾ ਪਾਉਣਾ, ਉਹ ਇੱਕੋ ਵਾਰ ਉਹਨੂੰ ਵੱਟਾਂ ਪਾ ਲੈਣੀਆਂ ਚਾਹੀਦੀਆਂ। ਜੇ ਅਸੀਂ ਗੱਲ ਕਰੀਏ ਖਾਦ ਦੀ ਤੇ ਉਹ ਜਿਵੇਂ ਡੀ ਏ ਪੀ ਹੋ ਗਿਆ ਅਤੇ ਆਹ ਤੁਸੀਂ ਇੱਕ ਦੇਖ ਰਹੇ ਆ ਕੰਪੋਸਟ ਖਾਦ ਆਉਂਦੀ ਆ ਐਨ ਐਫ ਐਲ ਦੀ, ਅਤੇ ਇਹ ਬਹੁਤ ਵਧੀਆ ਖਾਦ ਹੈਗੀ ਆ। ਇਹ ਵੀਡੀਓ ਬਣਾਉਣ ਦੇ ਵਿੱਚ ਜ਼ਰੂਰ ਇਸ ਗੱਲ ਦਾ ਜ਼ਿਕਰ ਕਰਨਾ ਸੀ ਤਾਂ ਤੁਹਾਨੂੰ ਇਹ ਦਿਖਾਇਆ। ਤੁਸੀਂ ਰੀਜੈਂਟ ਵਗੈਰਾ ਵੀ ਥੋੜ੍ਹੀ ਮਾਤਰਾ ਦੇ ਵਿੱਚ, ਜ਼ਿਆਦਾ ਨਹੀਂ, ਥੋੜ੍ਹੀ ਮਾਤਰਾ ਦੇ ਵਿੱਚ ਪਾ ਸਕਦੇ ਆ ਤਾਂ ਕਿ ਇਹ ਜਿਹੜੀ ਕੋਈ ਸੇਂਕ ਵਗੈਰਾ ਜਾਂ ਕੁਛ ਹੈਗਾ ਉਹ ਉਹ ਨਾ ਲੱਗੇ। ਕੰਪੋਸਟ ਖਾਦ ਜਿਹੜੀ ਆ, ਜਿਵੇਂ ਅਸੀਂ ਯੂਨੀਵਰਸਿਟੀ ਕਹਿੰਦੀ ਆ ਕਿ ਤੁਸੀਂ ਜ਼ਰੂਰ ਜਿਹੜੀ ਘਰੇਲੂ ਗੋਹੇ ਦੀ ਜਿਹੜੀ ਖਾਦ ਹੁੰਦੀ ਆ ਉਹ ਪਾਓ, ਅਤੇ ਉਸ ਦੀ ਜਗ੍ਹਾ ਹੁਣ ਇਹ ਕੰਪੋਸਟ ਖਾਦ ਜਿਹੜੀ ਆ ਉਹ ਸਾਨੂੰ ਬਣੀ ਬਣਾਈ ਮਿਲਦੀ ਆ, ਦੋ ਸੌ ਸੱਤਰ ਨੱਬੇ ਰੁਪਏ ਦਾ ਇਹ ਜਿਹੜਾ ਇੱਕ ਥੈਲਾ ਸਾਨੂੰ ਮਿਲ ਜਾਂਦਾ। ਸੋ ਜਿੰਕ ਹੈਗਾ ਆ ਉਹ ਵੀ ਇਸੇ ਟਾਈਮ ਥੋੜ੍ਹੀ ਬਹੁਤ ਜਿਹੜੀ ਆ ਉਹ ਰਲਾ ਕੇ ਸਾਨੂੰ ਮਿਕਦਾਰ ਦੇ ਰੂਪ ਦੇ ਵਿੱਚ ਇਹ ਪਾ ਲੈਣੀ, ਉਹ ਵੀ ਉਹ ਵੀ ਜ਼ਰੂਰੀ ਹੈਗੀ ਆ। ਸੋ ਯੂਰੀਆ ਹੈਗਾ ਆ ਅਤੇ ਉਹ ਵੀ ਘੱਟੋ ਘੱਟ ਜੇ ਆਪਾਂ ਪੰਜਾਹ ਕਿੱਲੋ ਬੀਜ ਲੈ ਲਈਏ ਤਾਂ ਇਹ ਪੰਜ ਕੁ ਸੌ ਗ੍ਰਾਮ ਜਿਹੜਾ ਯੂਰੀਆ ਉਹ ਵੀ ਸਾਨੂੰ ਜ਼ਰੂਰ ਵਿੱਚ ਪਾ ਲੈਣਾ ਚਾਹੀਦਾ। ਉਹਦੇ ਨਾਲ ਜਿਹੜੀ ਜੰਮਣ ਸ਼ਕਤੀ ਆ ਉਹ ਪਨੀਰੀ ਦੀ ਕਾਫੀ ਜਿਹੜੀ ਆ ਉਹ ਵੱਧ ਜਾਂਦੀ ਆ। ਆਹ ਦੇਖੋ ਕੰਪੋਸਟ ਜਿਹੜੀ ਇਹ ਬਣੀ ਬਣਾਈ ਖਾਦ ਇਹ ਆਪਾਂ ਨੂੰ ਮਿਲਦੀ ਆ, ਇਹ ਜਿੱਥੋਂ ਵੀ ਕਿਤੋਂ ਵੀ ਯੂਰੀਆ ਡੀ ਏ ਪੀ ਇਹ ਦੁਕਾਨਾਂ ਹੈਗੀਆਂ ਅਤੇ ਉੱਥੋਂ ਆਪਾਂ ਆਹ ਲੈ ਸਕਦੇ ਹਾਂ। ਬਿਲਕੁਲ ਇਹ ਬਣੀ ਹੋਈ ਇਹ ਖਾਦ ਹੈਗੀ ਆ। ਤੁਸੀਂ ਹੋਰ ਵੀ ਜਿਵੇਂ ਘਰਾਂ ਦੇ ਵਿੱਚ ਪਾਰਕਾਂ ਵਗੈਰਾ ਜਾਂ ਹੋਰ ਵੀ ਕਿਤੇ ਜਿੱਥੇ ਜਿੱਥੇ ਕਿਤੇ ਲੋੜੀਂਦੀ ਆ ਤਾਂ ਬਹੁਤ ਵਧੀਆ ਇਹ ਖਾਦ ਹੈਗੀ, ਇਹਦੀ ਵਰਤੋਂ ਆਪਾਂ ਉਹ ਕਰ ਸਕਦੇ ਹਾਂ। ਸੋ ਉਹ ਕੰਪੋਸਟ ਖਾਦ ਆਪਾਂ ਲੈ ਲਈ, ਉਹਦੇ ਵਿੱਚ ਡੀ ਏ ਪੀ ਜਿਹੜਾ ਹੈਗਾ ਆ ਉਹ ਵੀ ਪਾ ਲਈਏ ਅਤੇ ਉਸ ਤੋਂ ਉਪਰੰਤ ਕੁਛ ਮਾਤਰਾ ਦੇ ਵਿੱਚ ਰੀਜੈਂਟ ਜਿੰਕ ਅਤੇ ਜਿਹੜੀ ਯੂਰੀਆ ਹੈ ਉਹ ਉਹ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਅਤੇ ਮਿਕਸ ਕਰਨ ਤੋਂ ਬਾਅਦ ਦੇ ਵਿੱਚ ਅਸੀਂ ਖੇਤ ਦੇ ਵਿੱਚ ਜਿਹੜਾ ਇਹਦਾ ਛੱਟਾ ਆ ਉਹ ਲਗਾ ਦਈਏ। ਸੋ ਛੱਟਾ ਲਗਾਉਣ ਤੋਂ ਤੁਰੰਤ ਬਾਅਦ ਹੀ ਜਿਹੜਾ ਬੀਜ ਦਾ ਛੱਟਾ ਆ ਉਹ ਉਹ ਨਹੀਂ ਲਾਉਣਾ ਚਾਹੀਦਾ। ਕੁਛ ਟਾਈਮ ਜਿਵੇਂ ਜੇ ਸ਼ਾਮ ਨੂੰ ਪਨੀਰੀ ਦਾ ਛੱਟਾ ਅਸੀਂ ਲਗਾਉਣਾ ਆ ਤਾਂ ਉਹ ਸਵੇਰ ਵੇਲੇ ਅਸੀਂ ਜਿਹੜਾ ਇਹ ਕੱਦੂ ਆ ਉਹਨੂੰ ਕਰ ਲਈਏ, ਤਾਂ ਕਿ ਇੱਕ ਤਾਂ ਜਿਹੜਾ ਪਾਣੀ ਆ ਉਹ ਗਰਮ ਨਹੀਂ ਹੁੰਦਾ, ਹੀ ਹੀਟ ਨਹੀਂ ਹੁੰਦਾ, ਕਿਉਂਕਿ ਸ਼ਾਮ ਦੇ ਵੇਲੇ ਜਿਹੜਾ ਮੌਸਮ ਆ ਉਹ ਕੁ ਠੰਡਾ ਹੁੰਦਾ, ਫਿਰ ਸਾਰੀ ਰਾਤ ਉਹਨੇ ਠੰਡਾ ਰਹਿਣਾ। ਉਹਦੇ ਵਿੱਚ ਜਿਹੜੀ ਪਨੀਰੀ ਦੀਆਂ ਕਹਿ ਲਓ ਵੀ ਤੂਈਆਂ ਨਿਕਲੀਆਂ ਹੋਈਆਂ ਹੁੰਦੀਆਂ, ਉਹ ਚੱਲੀਆਂ ਹੋਈਆਂ ਹੁੰਦੀਆਂ, ਉਹਨਾਂ ਨੂੰ ਕੋਈ ਜਿਹੜਾ ਨੁਕਸਾਨ ਹੈਗਾ ਆ ਉਹ ਉਹ ਨਹੀਂ ਪੁੱਜਦਾ। ਸੋ ਇੱਕ ਪਾਣੀ ਜਿਹੜਾ ਆ ਉਹ ਨਿੱਤਰ ਕੇ ਵਧੀਆ ਢੰਗ ਦੇ ਨਾਲ ਬੈਠ ਜਾਂਦਾ ਸ਼ਾਮ ਨੂੰ ਜਦੋਂ ਅਸੀਂ ਇਹ ਛੱਟਾ ਬੀਜ ਦਾ ਆ ਉਹ ਲਾਈਏ। ਦਿਨ ਇਹ ਜਿਹੜਾ ਖਾਦ ਦਾ ਛੱਟਾ ਹੈਗਾ ਉਹ ਆਪਾਂ ਕਿਸੇ ਵੀ ਵੇਲੇ ਇਹ ਲਗਾ ਸਕਦੇ ਹਾਂ, ਪਰ ਜਿਹੜੀ ਤੁਹਾਡੀ ਜਿਹੜਾ ਰਕਬਾ ਹੈਗਾ ਆ, ਤੁਹਾਡਾ ਜਿਹੜਾ ਬੀਜ ਹੈਗਾ ਆ, ਉਹਦੇ ਮੁਤੱਲਕ ਤੁਸੀਂ ਇਹ ਜਿਹੜਾ ਇਹ ਖਾਦ ਅਤੇ ਬੀਜ ਦਾ ਛੱਟਾ ਉਹ ਉਹ ਲਾਉਣਾ ਜ਼ਰੂਰੀ। ਕੁਛ ਹਵਾ ਜਿਹੜੀ ਆ ਉਹ ਜਦੋਂ ਹਵਾ ਚੱਲਦੀ ਆ ਤਾਂ ਉਹਦਾ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਜ਼ਰੂਰੀ, ਤਾਂ ਕਿ ਉੜ ਕੇ ਜਿਹੜਾ ਉਹ ਸਾਡੇ ਉਹ ਖੇਤ ਤੋਂ ਜਿਹੜਾ ਉਹ ਬਾਹਰ ਉਹ ਨਾ ਜਾਵੇ। ਆਹ ਦੇਖੋ ਖਾਦ ਦਾ ਛੱਟਾ ਇੱਕਦਮ ਪ੍ਰੋਪਰ ਲਗਾਇਆ ਜਾ ਸਕਦਾ। ਜੇ ਅਸੀਂ ਵਿੱਚ ਕਿਆਰਿਆਂ ਦੇ ਨਹੀਂ ਵੜਨਾ ਤਾਂ ਬਾਹਰ ਰਹਿ ਕੇ ਵੀ ਜਿਹੜਾ ਛੱਟਾ ਆ ਉਹ ਲਗਾਇਆ ਜਾ ਸਕਦਾ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜੀ ਤਿਆਰੀ ਆ, ਉਹ ਸਾਨੂੰ ਬਹੁਤੀ ਝਟਪਟ ਜਾਂ ਕਾਹਲੀ ਦੇ ਵਿੱਚ ਨਹੀਂ ਕਰਨੀ ਚਾਹੀਦੀ, ਬਹੁਤ ਹੀ, ਕਿਉਂਕਿ ਛੇ ਮਹੀਨੇ ਦੀ ਇਹ ਸਾਡੀ ਫਸਲ ਹੈਗੀ ਆ, ਇਹਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ, ਪਿਆਰ ਦੇ ਨਾਲ ਕਰਨਾ ਚਾਹੀਦਾ। ਜਿਵੇਂ ਸਾਡੇ ਜਿਹੜੇ ਬਜ਼ੁਰਗ ਹੈਗੇ ਸੀ, ਉਹ ਜੇ ਕੋਈ ਵੀ ਕੰਮ ਕਰਨਾ ਤਾਂ ਉਸ ਪਰਮੇਸ਼ਰ ਨੂੰ ਯਾਦ ਕਰਕੇ, ਅਰਦਾਸ ਬੇਨਤੀ ਕਰਕੇ ਇਹ ਕਰਦੇ ਸੀ। ਸਾਨੂੰ ਵੀ ਉਹਨਾਂ ਦੇ ਪਾਏ ਪੂਰਨਿਆਂ 'ਤੇ ਇਹ ਜ਼ਰੂਰ ਜਿਹੜਾ ਹੈ ਉਹ ਉਹ ਚੱਲਣਾ ਉਹ ਚਾਹੀਦਾ ਹੈ। ਜਦੋਂ ਅਸੀਂ ਪਰਮੇਸ਼ਰ ਨੂੰ ਮੁੱਖ ਰੱਖ ਲੈਂਦੇ ਹਾਂ ਤਾਂ ਸਾਡੇ ਕੰਮ ਜਿਹੜੇ ਆਪਣੇ ਆਪ ਉਹ ਠੀਕ ਹੋ ਜਾਂਦੇ ਆ। ਆਹ ਸਾਥੀ ਦਵਾਈ ਜਿਹੜੀ ਹੈਗੀ ਆ, ਜਿਹੜੀ ਕਿ ਕੱਖ ਖਾਤ ਕੱਖ ਹੈਗੇ ਆ, ਉਹਨਾਂ ਨੂੰ ਜੰਮਣ ਤੋਂ ਰੋਕਣ ਦੇ ਲਈ ਉਹ ਪੰਪ ਰਾਹੀਂ ਵੀ ਤੁਸੀਂ ਪਾ ਸਕਦੇ ਆ ਜਾਂ ਕਿਸੇ ਰੇਤੇ ਵਗੈਰੇ ਦੇ ਵਿੱਚ ਰਲਾ ਕੇ ਵੀ ਪਾ ਸਕਦੇ ਆ। ਪਰ ਆਹ ਵੀ ਵਿਧੀ ਵਧੀਆ, ਕਿਉਂਕਿ ਵੱਟਾਂ ਦੇ ਉੱਤੇ ਵੀ ਜਿਹੜਾ ਸਪਰੇਅ ਹੋ ਜਾਂਦਾ, ਵੱਟਾਂ ਦੇ ਉੱਤੇ ਵੀ ਫਿਰ ਜਿਹੜਾ ਕੱਖ ਹੈਗਾ ਆ ਉਹ ਨਹੀਂ ਜੰਮਦਾ। ਬਹੱਤਰ ਘੰਟੇ ਦੇ ਵਿੱਚ ਤੁਸੀਂ ਇਹ ਜਿਹੜੀ ਦਵਾਈ ਆ, ਸਾਥੀ ਵੀ ਕਹਿ ਦਿੰਦੇ, ਕੁਛ ਹੋਰ ਕੰਪਨੀਆਂ ਵੀ ਹੈਗੀਆਂ, ਸੋ ਇਹ ਜ਼ਰੂਰ ਬਹੱਤਰ ਘੰਟੇ ਦੇ ਵਿੱਚ ਵਿੱਚ ਪਾ ਪਾ ਲੈਣੀਆਂ ਚਾਹੀਦੀਆਂ, ਤਾਂ ਕਿ ਨਹੀਂ ਤਾਂ ਫਿਰ ਪਨੀਰੀ ਦੇ ਵਿੱਚ ਕੱਖ ਹੋ ਜਾਂਦਾ, ਉਹੀ ਜਿਹੜੀ ਲੇਬਰ ਆ ਸਾਡੀ ਉਹ ਚੱਕ ਕੇ ਸਣੇ ਕੱਖ ਲਾ ਦਿੰਦੀ ਆ ਅਤੇ ਬਾਅਦ ਦੇ ਵਿੱਚ ਫਿਰ ਜਿਹੜਾ ਕੱਖ ਉਹ ਅਸੀਂ ਪੱਟਦੇ ਫਿਰਦੇ ਹਾਂ ਅਤੇ ਕੁਛ ਰਹਿ ਵੀ ਜਾਂਦਾ, ਜਿਹਦੇ ਕਿ ਸਾਨੂੰ ਬਾਹਲੇ ਵੱਡੇ ਨੁਕਸਾਨ ਅੱਗੇ ਜਾ ਕੇ ਉਹ ਭੁਗਤਣੇ ਪੈਂਦੇ ਆ। ਸੋ ਚੰਗੀ ਤਰ੍ਹਾਂ ਆਹ ਸਪਰੇਅ ਰਾਹੀਂ ਆਪਾਂ ਇਹਦੇ ਵਿੱਚ ਜਿਹੜੀ ਦਵਾਈ ਆ ਉਹ ਪੂਰੀ ਤਰ੍ਹਾਂ ਇਹ ਜਿਹੜੀ ਆ ਮਿਕਸ ਉਹ ਹੋ ਜਾਂਦੀ ਹੈ।